ਵੀ ਇੱਧਰ।
ਇੱਕ ਵੀ ਚੀਜ਼ ਨਹੀਂ ਦੀ।
ਸਤਿ ਸ਼੍ਰੀ ਅਕਾਲ ਜੀ। ਪ੍ਰਸ਼ਾਸਨ ਤੋਂ ਮੰਗ ਮੰਗਦੇ ਹਾਂ ਕਿ ਅਸੀਂ ਸਾਡਾ ਮੀਂਹ ਕਰਕੇ ਮਕਾਨ ਸਾਡਾ ਸਾਰਾ ਤੇੜਾ, ਕਈ ਦਿਨਾਂ ਤੋਂ ਬਾਅਦ ਤੇੜਾ ਛੱਡ ਗਿਆ ਮਕਾਨ ਸਾਡਾ, ਸੀਵਰੇਜ ਸਾਰਾ ਬਹਿ ਗਿਆ ਸਾਡਾ ਮਕਾਨ ਸਾਰਾ।
ਕਈ ਦਿਨਾਂ ਤੋਂ ਬਹਿ ਗਿਆ। ਸਾਰੇ ਘਰ ਬਹਿ ਗਏ ਜੀ ਸਾਡੇ।
ਪਰ ਨਾ ਕੋਈ ਬੁੱਧਰਾਮ ਨੇ ਆ ਕੇ ਦੇਖਿਆ, ਨਾ ਕਿਸੇ ਨੇ ਨਹੀਂ ਆ ਕੇ ਦੇਖਿਆ। ਵੋਟਾਂ ਮੰਗਣ ਸਾਡੇ ਕੋਲ ਆ ਜਾਂਦੇ ਆ, ਘੜੀ ਘੜੀ ਆ ਕੇ, ਕੋਈ ਕੋਈ ਐਮਸੀ ਨੇ ਨਹੀਂ ਆ ਕੇ ਸਾਡਾ ਪਿੱਛਾ ਦੇਖਿਆ ਵੀ ਆ ਕੇ ਤੁਸੀਂ ਕਿ ਵਧੀਆ ਵੀ ਕਿਵੇਂ ਆ। ਸਾਡੇ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਆ ਸਾਨੂੰ, ਸਾਡਾ ਵਧੀਆ ਵੀ ਮਦਦ ਕਰੀ ਜਾਵੇ। ਸਾਡੇ ਸਾਡੇ ਬੱਚੇ ਨਿੱਕੇ ਨਿੱਕੇ, ਅਸੀਂ ਰੁਲਦੇ ਫਿਰਦੇ ਹਾਂ ਜਵਾਕਾਂ ਨੂੰ। ਸਾਰਾ ਸਮਾਨ ਸਾਡਾ ਬਾਹਰ ਗਿਆ, ਘਰੋਂ ਬਾਹਰ ਘਰ ਹੋ ਗਿਆ।
ਉਹ ਤਾਂ ਬਹੁਤ ਜ਼ਿਆਦਾ ਹੋਇਆ। ਇਹ ਕੱਲ ਹੋਇਆ, ਪਰਸੋਂ ਹੋਇਆ ਬਾਪੂ?
ਉਹ ਯਾਰ, ਇਹ ਬਸ।
ਨੀਚੇ ਦਬ।
ਉਹ ਗਾਡਰ ਪਏ ਨੇ।
ਹੋਰ ਆ ਗਿਆ।
ਹਾਂਜੀ, ਕੀ ਮਸਲਾ ਹੈ ਜੀ ਇਹ?
ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ। ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਜੀ, ਸਾਡੇ ਗਰੀਬਾਂ ਦੇ ਘਰ ਢਹਿ ਗਏ ਜੀ, ਪਾਣੀ ਸਾਰੇ ਆਲੇ ਦੁਆਲੇ ਲੱਗ ਗਿਆ ਜੀ। ਮੇਰੇ ਦਿਓਰ ਨੇ ਦੋ ਜੀ, ਉਹਨਾਂ ਦਾ ਘਰ ਢਹਿਣ ਵਾਲਾ ਗਾ। ਅਸੀਂ ਸਮਾਨ ਚੱਕ ਕੇ ਸਾਰਾ ਬਾਹਰ ਕੱਢਿਆ ਜੀ, ਕਿਸੇ ਦੇ ਘਰੇ ਧਰਿਆ ਗਾ ਜੀ। ਸਾਨੂੰ ਸਰਕਾਰ ਤੋਂ ਇਹ ਮੰਗ ਚਾਹੁੰਦੇ ਹਾਂ ਜੀ, ਸਾਡਾ ਗਰੀਬਾਂ ਦਾ ਘਰ ਬਣਨਾ ਚਾਹੀਦਾ ਤੇ ਸਾਡੀ ਮਦਦ ਕਰਨੀ ਚਾਹੀਦੀ ਹੈ। ਸਾਡੇ ਗਲੀਆਂ ਸੀਵਰੇਜ ਸਾਰਾ ਬੰਦ ਹੋਇਆ ਪਿਆ ਜੀ, ਅਸੀਂ ਕਿੱਥੇ ਜਾ ਸਕਦੇ ਹਾਂ ਜੀ? ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਮੇਰੇ ਦਿਓਰਾਂ ਦੀ ਮਦਦ ਕੀਤੀ ਜਾਵੇ, ਸੱਸ ਸਹੁਰਿਆਂ ਦੀ ਮਦਦ ਕੀਤੀ ਜਾਵੇ ਜੀ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਚਾਹੁੰਦੇ।
ਹਾਂਜੀ।
ਅਸੀਂ ਇਹ ਕਹਿ ਰਹੇ ਮੰਗ ਕਰਦੇ ਹਾਂ ਜੀ, ਸਾਡੇ ਕਈ ਦਿਨਾਂ ਤੋਂ ਬਾਰਿਸ਼ ਦੇ ਕਾਰਨ ਮਕਾਨ ਬੈਠੇ ਜੇ, ਸੀਵਰੇਜ ਬੰਦ ਆ ਜੀ ਸਾਡੇ। ਸਾਨੂੰ ਇਹੀ ਸਰਕਾਰ ਵੱਲੋਂ ਮੰਗ ਹੈ ਜੀ, ਸਾਨੂੰ ਮਦਦ ਕਰੀ ਜਾਵੇ। ਸੀਵਰੇਜ ਸਾਡੇ ਜਿਹੜੇ ਆ, ਇਹ ਚੱਲਦੇ ਕਰ ਦੇਣ। ਪਾਣੀ ਕਰਕੇ ਸਾਡਾ ਸਾਰਾ ਘਰ ਬੈਠ ਗਿਆ ਜੀ।
ਕੋਈ ਐਮ ਐਲ ਏ ਨਹੀਂ ਆਇਆ ਕੋਈ।
ਕੋਈ ਜੀ ਨਹੀਂ ਆਇਆ ਜੀ ਸਾਡੀ ਮਦਦ ਕਰਨ ਵਾਸਤੇ। ਸਾਨੂੰ ਇਹੀ ਜ਼ਰੂਰ ਮੰਗ ਆ ਜੀ।
ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਹੀ ਜੀ, ਸਾਡੇ ਮਕਾਨ ਬਣਾ ਦੇਣ।
ਸਾਡੀ ਛੱਤ ਚਾਹੀਦੀ ਸਾਨੂੰ, ਕੁਛ ਨਹੀਂ ਚਾਹੀਦੀ।
ਸਾਡੇ ਛੋਟੇ ਛੋਟੇ ਬੱਚੇ ਨੇ।
ਸਾਡੇ ਨਿੱਕੇ
ਅਸੀਂ ਬੱਚੇ ਲੈ ਕੇ ਕਿੱਥੇ ਜਾਈਏ ਜੀ, ਛੋਟੇ ਛੋਟੇ ਬੱਚੇ ਸਾਡੇ।
ਹਾਂਜੀ।
ਹਾਂਜੀ ਹਾਂ, ਮੇਰਾ ਨਾਮ ਹਾਕਮ ਸਿੰਘ ਜੀ, ਇਹ ਮੇਰੇ ਭਰਾ ਨੇ ਜੀ। ਇਹਨਾਂ ਦਾ ਮਕਾਨ ਸੀਗਾ ਜੀ, ਬਹੁਤ ਹੁਣੀ ਪਾਇਆ ਸੀ, ਥੋੜਾ ਚਿਰ ਹੋ ਗਿਆ ਜੀ। ਉਸ ਨਾਲ ਜਿਹੜੀ ਪੰਜ ਤਰ੍ਹਾਂ ਤੋਂ ਬਾਰਿਸ਼ ਹੋ ਰਹੀ ਆ, ਉਹਦੇ ਨਾਲ ਸਾਰਾ ਹੀ ਪਾਟ ਗਿਆ ਜੀ। ਇਹ ਛੱਤਾਂ ਵੀ ਪਾਟ ਗਈਆਂ ਉੱਪਰੋਂ ਯਾਰ। ਅਸੀਂ ਹੁਣ ਕਿਸੇ ਦੇ ਸਮਾਨ ਘਰੇ ਰੱਖਿਆ ਜੀ, ਕਿਸੇ ਦੇ ਘਰੇ ਪੈਂਦੇ ਹੁਣ ਖਾਲੀ ਕਰ ਰੱਖਿਆ ਜੀ ਅਸੀਂ ਸਾਰਾ ਇਹ। ਅਸੀਂ ਸਰਕਾਰ ਦਿਹਾੜੀਦਾਰ ਬੰਦੇ ਆ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਜੀ, ਤਾਂ ਕਿ ਅਸੀਂ ਮਕਾਨ ਨੂੰ ਠੀਕ ਕਰਾ ਸਕੀਏ ਜੀ।
ਤੁਹਾਡਾ ਕਿੰਨੇ ਦਾ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ।
ਸਾਹਮਣੇ ਹੀ ਸਾਰਾ।
ਸਾਰਾ ਘਰ ਹੀ ਖਤਮ ਹੋ ਗਿਆ ਜੀ ਇਹ। ਆਹ ਦੇਖੋ, ਆਹ ਸ਼ੀਸ਼ਾ ਸ਼ੀਸ਼ੇ ਉਸੇ ਸਾਰੇ ਟੁੱਟ ਗਏ ਆ ਜੀ ਦਾ- ਦਾਬ ਨਾਲ ਹੀ।
ਇਹ ਕੋਈ ਇੱਕ ਅੱਧੀ ਕੰਧ ਤਾਂ ਹੈ ਨਹੀਂ ਜੀ, ਇੱਕ ਅੱਧਾ ਕੰਧ ਹੀ ਹੈ, ਸਾਰੀ ਕੰਧ ਦੀ ਛੱਤ।
ਸਾਰੀਆਂ ਕੰਧਾਂ ਪਾਟ ਗਈਆਂ, ਛੱਤ ਪਾਟ ਗਈ ਜੀ।
ਥੋੜੇ ਜਿਹੇ ਸਾਲ ਪਹਿਲਾਂ ਬਣਾਇਆ ਸੀ ਇਹ।
ਥੋੜਾ ਸਮਾਂ ਹੀ ਹੋਇਆ ਬਣਾਇਆ ਨਾ ਜੀ, ਬੜਾ ਟਾਈਮ ਨਹੀਂ ਹੋਇਆ। ਆ ਫਰਸ਼ ਫੁਰਸ਼ ਸਾਰੇ ਬੈਠੇ ਪਏ ਨੇ ਜੀ, ਪਾਣੀ ਨਿਕਲੀ ਜਾਂਦਾ ਨਾ ਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਹੀ ਮੁਆਵਜ਼ਾ ਦਿੱਤਾ ਜਾਵੇ ਜੀ, ਸਾਡੀ ਸਹਾਇਤਾ ਕਰੇ ਸਰਕਾਰ ਜੀ। ਹਾਂਜੀ, ਮੇਰਾ ਨਾਮ ਹਾਕਮ ਸਿੰਘ ਜੀ, ਇਹ ਮੇਰੇ ਭਰਾ ਨੇ ਜੀ। ਹਾਂ, ਤੇ ਥੋੜਾ ਸਮਾਂ ਹੋਇਆ ਮਕਾਨ ਬਣਾਇਆ ਨੂੰ, ਪੰਜ ਤਰ੍ਹਾਂ ਤੋਂ ਬਾਰਿਸ਼ ਪੈ ਰਹੀ ਆ, ਇਹਦੇ ਨਾਲ ਸਾਰਾ ਮਕਾਨ ਜੀ ਇਹ ਤੇੜਾ ਖਾ ਗਿਆ ਜੀ, ਡਿੱਗਣ ਤੇ ਹੋਇਆ ਪਿਆ ਜੀ, ਡਿੱਗਣ ਦੇ ਸਾਰ ਹੋਏ ਪਏ ਨੇ। ਸਮਾਨ ਅਸੀਂ ਕਿਸੇ ਦੇ ਘਰੇ ਰੱਖਿਆ ਜੀ, ਕਿਸੇ ਦੇ ਘਰੇ ਹੀ ਪੈਂਦੇ ਆ ਅਸੀਂ, ਦਿਹਾੜੀਦਾਰ ਬੰਦੇ ਆ ਜੀ।
ਤੁਹਾਡਾ ਕਿੰਨੇ ਦਾ ਨੁਕਸਾਨ ਹੈ ਜੀ?
ਨੁਕਸਾਨ ਤਾਂ ਸਾਰਾ ਮਕਾਨ ਹੀ ਦੇਖੋ ਪੱਟਿਆ ਪਿਆ ਜੀ, ਫਰਸ਼ ਬੈਠ ਕੇ ਪਾਣੀ ਫਿਰਦਾ ਮਗਰ ਦੇਖੋ ਜਾ ਕੇ, ਪਾਣੀ ਪਾਣੀ ਹੋ ਰਿਹਾ ਜੀ ਮਗਰਲੇ ਪਾਸੇ ਵੀ, ਕੰਧਾਂ ਬੈਠ ਗਈਆਂ ਸਾਰੀਆਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਮੁਆਵਜ਼ਾ ਦਿੱਤਾ ਜਾਵੇ ਜੀ।
ਦਿੱਤਾ ਜਾਵੇ ਬਸ।
ਸਰਕਾਰ ਸਾਡੀ ਦੇਖਭਾਲ ਕਰੇ ਜੀ। ਕੋਈ ਸਾਡੇ ਕੋਲ ਨੁਮਾਇੰਦਾ ਨਹੀਂ ਆਇਆ ਹੋਇਆ ਜੀ, ਕੋਈ ਐਮਐਲਏ, ਕੋਈ ਐਮਸੀ, ਕੋਈ ਨਹੀਂ ਆਇਆ ਜੀ ਦੇਖਣ ਵਾਸਤੇ ਕੋਈ।
ਪੂਰੇ ਸੀਵਰੇਜ ਸੀਵਰੇਜ ਸਾਡੇ ਭਰੇ ਖੜੇ ਨੇ ਜੀ।
ਸੀਵਰੇਜ ਸਾਡਾ ਬਲੌਕ ਹੈ ਜੀ।
ਚਲੋ ਭਾਈ, ਕੋਈ ਸੀਵਰੇਜ ਦਾ ਕੋਈ ਸੁਣਵਾਈ ਨਹੀਂ ਹੈਗੀ।
ਸਾਰੇ ਘਰ ਹੀ ਬਾਟੇ ਪਏ ਨੇ ਜਿੰਨੇ ਕਲੋਨੀ ਦੇ ਹੈਗੇ ਨੇ ਉਰੇ ਜੀ।
ਸੀਵਰੇਜ ਅਸੀਂ ਰੋਜ਼ ਕਹਿੰਦੇ ਆ, ਸੀਵਰੇਜ ਕੱਢ ਦਿਓ, ਸੀਵਰੇਜ ਕੱਢ ਦਿਓ, ਸਾਨੂੰ ਮਹੀਨਾ ਹੋ ਗਿਆ ਜੀ।
ਆ ਆ ਮਗਰਲੇ ਪਾਸੇ ਤੁਸੀਂ ਦੇਖੇ ਹੋਣਾ ਵਾ, ਪ- ਪਾਣੀ ਪਾਣੀ ਫਿਰਦਾ ਜੀ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੈ ਕੰਧਾਂ ਨਾਲ ਜੀ।
ਅੱਜ ਤੋਂ ਤਿੰਨ ਮਹੀਨੇ ਹੋ ਗਏ ਸੀਵਰੇਜ ਬੰਦ ਹੋਏ ਨੇ, ਸੀਵਰੇਜ ਸਾਡੇ ਕੱਢਣ ਦਾ ਕੋਈ ਨਹੀਂ ਆਇਆ ਇੱਧਰ।
ਨਾ ਕੋਈ ਨਾ ਕੋਈ ਐਮਸੀ, ਨਾ ਕੋਈ ਐਮਐਲਏ, ਕੋਈ ਨਹੀਂ ਆਇਆ ਹਾਲੇ ਤੱਕ ਸਾਡੇ ਕਿਸੇ ਨੂੰ।
ਐਮਐਲਏ ਕੋਲੇ ਕਿੰਨੇ ਵਾਰੀ ਗਏ ਆ, ਉਹਨਾਂ ਨੇ ਸੁਣੀ ਕੋਈ? ਕੋਈ ਸੁਣਦਾ ਹੀ ਨਹੀਂ ਜੀ, ਕੋਈ ਕੋਈ ਪ੍ਰਸ਼ਾਸਨ ਨਹੀਂ ਸੁਣਦਾ।